ਆਰੀ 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 ਸੰਤਾ ਪੁੱਛੇ ਬੰਤੋ ਨੂੰ, ਤੇਰੀ ਕੀਹਦੇ ਨਾਲ ਹੈ ਯਾਰੀ ਵੇ? ਉਹਨਾਂ ਦਾ ਕੀ ਗਿਣਨਾ, ਮੇਰੇ ਯਾਰਾਂ ਦੀ ਗਿਣਤੀ ਭਾਰੀ ਵੇ। ਇੱਕ ਤਾਂ ਚੁੱਲ੍ਹੇ ਪਕਾਵੇ ਰੋਟੀਆਂ, ਦੂਜਾ ਜਾਵੇ ਰਾੜ੍ਹੀ ਵੇ, ਤੀਜਾ ਹਾਰੇ ਵਿੱਚ ਧਰਦਾ ਦਾਲਾਂ, ਚੌਥਾ ਖੂਬ ਮਸਾਲਿਆਂ ਵਾਲੀ ਵੇ, ਚੌਥਾ ਉੱਠ ਕੇ ਦੁੱਧ ਰਿੜਕਦਾ, ਪੰਜਵਾਂ ਪੂੰਝੇ ਮਧਾਣੀ ਵੇ, ਛੇਵਾਂ ਕੱਢਦਾ ਧਾਰਾਂ ਡੋਕੇ, ਛੇਵਾਂ ਕੱਢਦਾ ਧਾਰਾਂ ਡੋਕੇ, ਸੱਤਵਾਂ ਪਿਆਵੇ ਪਾਣੀ ਵੇ, ਅੱਠਵਾਂ ਲਿਆਇਆ ਬੋਤਾ ਜਾਣ ਨੂੰ, ਪੈਰੀਂ ਝਾਂਜਰਾਂ ਪਾਵੇ ਬੋਤਾ ਮਿੱਤਰਾਂ ਦਾ, ਰੇਲ ਦੇ ਬਰਾਬਰ ਜਾਵੇ ਬੋਤਾ ਮਿੱਤਰਾਂ ਦਾ, ਰੇਲ ਦੇ ਬਰਾਬਰ ਜਾਵੇ ਬੋਤਾ ਮਿੱਤਰਾਂ ਦਾ, ਰੇਲ ਦੇ ਬਰਾਬਰ ਜਾਵੇ ਬੋਤਾ ਮਿੱਤਰਾਂ ਦਾ।